ਦੇਖੋ, ਸੰਤ ਸਮਾਜ ਜਿਹੜਾ ਖੜਾ ਕੀਤਾ ਸੀ, ਅੰਗਰੇਜ਼ਾ ਨੇ ਖੜਾ ਕੀਤਾ ਸੀ।
ਹੂੰ।
ਉਹਨਾਂ ਨੇ ਪੰਜਾਬ ਦੇ ਵਿੱਚ ਪੰਜ ਫੌਜੀ ਭੇਜੇ ਸੀ
ਹੂੰ।
ਪੰਜਾਬ ਦੇ ਲੋਕਾਂ ਨੂੰ ਕੰਟਰੋਲ ਕਰਨ ਲਈ, ਵੀ ਇਹਨਾਂ ਦੇ ਹੱਥ ਦੇ ਵਿੱਚ ਮੋਢੇ ਤੇ ਡਾਂਗ ਰਹਿੰਦੀ ਆ, ਗੰਡਾਸਾ ਰਹਿੰਦਾ, ਉਹ ਲਾਓ,
ਹੂੰ। ਹੂੰ।
ਇਹਨਾਂ ਨੂੰ ਮਾਲਾ ਫੜਾਓ ਹੱਥ 'ਚ।
ਹੂੰ।
ਹੂੰ।
ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਪੰਜਾਬ 'ਚ ਬਹੁਤ ਸੰਪਰਦਾਵਾਂ ਚੱਲਦੀਆਂ ਨੇਗੀਆਂ, ਉਹਨਾਂ ਦੇ ਵੱਖੋ ਵੱਖਰੀਆਂ ਸੰਪਰਦਾਵਾਂ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਕੂਲ ਨੇ, ਕਾਲਜ ਨੇ, ਹਸਪੀਟਲ ਨੇ, ਤੇ ਲੋਕਾਂ ਨੂੰ ਅੰਮ੍ਰਿਤ ਸੰਚਾਰ ਕਰਾਉਂਦੇ ਆ, ਦੀਵਾਨ ਲਾਉਂਦੇ ਆ, ਉੱਥੇ ਗੁਰਮਤਿ ਦਾ ਪ੍ਰਚਾਰ ਕਰਦੇ ਆ।
ਹੂੰ।
ਇਹ ਸਾਰੀਆਂ ਗੱਲਾਂ ਨੂੰ ਬੁੱਧ ਸਿੰਘ ਲੀਲੋਂ ਮੰਨਦਾ ਨਹੀਂ ਕਿ ਸਮਾਜ ਦੇ ਵਿੱਚ ਜਿਹੜਾ ਇਹ ਸੰਤ ਸਮਾਜ ਹੈਗਾ, ਇਹਦਾ ਵੀ ਕੋਈ ਦੇਣ ਹੈ?
ਹੂੰ। ਦੇਖੋ, ਸੰਤ ਸਮਾਜ ਜਿਹੜਾ ਖੜਾ ਕੀਤਾ ਸੀ, ਅੰਗਰੇਜ਼ਾ ਨੇ ਖੜਾ ਕੀਤਾ ਸੀ।
ਹੂੰ।
ਉਹਨਾਂ ਨੇ ਪੰਜਾਬ ਦੇ ਵਿੱਚ ਪੰਜ ਫੌਜੀ ਭੇਜੇ ਸੀ
ਹੂੰ।
ਪੰਜਾਬ ਦੇ ਲੋਕਾਂ ਨੂੰ ਕੰਟਰੋਲ ਕਰਨ ਲਈ, ਵੀ ਇਹਨਾਂ ਦੇ ਹੱਥ ਦੇ ਵਿੱਚ ਮੋਢੇ ਤੇ ਡਾਂਗ ਰਹਿੰਦੀ ਆ, ਗੰਡਾਸਾ ਰਹਿੰਦਾ, ਉਹ ਲਾਓ,
ਹੂੰ। ਹੂੰ।
ਇਹਨਾਂ ਨੂੰ ਮਾਲਾ ਫੜਾਓ ਹੱਥ 'ਚ।
ਹੂੰ।
ਉਹਦੇ ਵਿੱਚ ਪੰਜਾਬ ਦੇ ਵਿੱਚ ਪੰਜ ਫੌਜੀ,
ਹੂੰ।
ਸੰਤ ਰਾੜੇ ਵਾਲੇ, ਅਤਰ ਸਿੰਘ,
ਹੂੰ। ਹੂੰ।
ਰਾਧਾ ਸੁਆਮੀ ਤੇ ਭੁੱਚੋ ਵਾਲਾ ਤੇ ਨਿਰੰਕਾਰੀ, ਇਹ ਪੰਜ ਸੰਪਰਦਾਵਾਂ ਜਿਹੜੀਆਂ ਚੱਲ ਰਹੀਆਂ ਨੇ ਪੰਜਾਬ 'ਚ।
ਹੂੰ। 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 ਹੂੰ।
ਅਤਰਸਰ ਵਾਲਿਆਂ ਦੀ ਇੱਥੇ ਵੀ ਆਪਣੇ Nanaksar ਜਗਰਾਉਂ ਕੋਲ, ਉਹ ਉਹਨਾਂ ਦੀ ਬ੍ਰਾਂਚ ਆ।
ਹੂੰ। ਹੂੰ।
ਇਹ ਭੇਜੇ ਉਹਨਾਂ ਨੇ, ਸਾਡੇ ਹੱਥਾਂ ਦੇ ਵਿੱਚੋਂ ਡਾਂਗਾਂ ਸੋਟੇ ਛਡਾ ਕੇ ਮਾਲਾ ਫੜਾਤੀ।
ਹੂੰ। ਗਲਤ ਕੀਤਾ ਕੋਈ?
ਗ- ਬਿਲਕੁਲ ਗਲਤ ਕੀਤਾ। ਅੱਜ ਜੇ ਪੰਜਾਬ ਦੇ ਵਿੱਚ ਇੰਨਾ ਧੱਕਾ ਹੋ ਰਿਹਾ, ਬਗਾਵਤ- ਹੈਂ?
ਜਿਹੜੀ ਹਿੰਸਾ ਦਾ ਰਾਹ ਹੁੰਦਾ ਕੋਈ, ਇਹ ਕਿ ਇਹ ਕਿਸੇ ਨੂੰ ਕੋਈ ਪ੍ਰਾਪਤੀ ਦਿੰਦੀ ਹੈ ਹਿੰਸਾ?
ਨਹੀਂ, ਹੈ- ਮੈਂ ਮੈਂ ਹਿੰਸਾ ਦੀ ਨਹੀਂ ਗੱਲ ਕਰਦਾ। ਹਿੰਸਾ ਤੱਕ ਤਾਂ ਹੁੰਦੀ ਆ ਜੇ ਤੁਹਾਡਾ ਕੋਈ ਵਿਰੋਧ ਕਰਦਾ, ਤੁਹਾਡੇ ਤੇ ਜ਼ੁਲਮ ਕਰਦਾ, ਤੁਹਾਡੇ ਤੇ- ਤੁਹਾਡੇ ਹੱਕਾਂ ਤੇ ਡਾਕਾ ਮਾਰਦਾ, ਹਿੰਸਾ ਤਾਂ ਹੁੰਦੀ ਆ।
ਹੂੰ। ਹੂੰ। ਹੂੰ।
ਕੋਈ ਬੰਦਾ ਹਿੰਸਕ ਨਹੀਂ।
ਹੂੰ।
ਤੁਸੀਂ ਜਾ- ਇੱਕ ਮ- ਰਸਤੇ 'ਚ ਤੁਰੇ ਜਾਂਦੇ, ਤੁਹਾਨੂੰ ਅਸੀਂ ਕੁੱ- ਤੁਹਾਡੇ ਮੂਹਰੇ ਕੁੱਤਾ ਜ- ਜਿੰਨਾ ਮਰਜ਼ੀ ਖੂੰਕਾਰ ਹੋਵੇ, ਜਿੰਨਾ ਚਿਰ ਤੁਸੀਂ ਉਹਦੇ ਰੋੜਾ ਨਹੀਂ ਮਾਰਦੇ, ਉਹ ਤੁਹਾਨੂੰ ਕੁਝ ਨਹੀਂ ਕਹੂਗਾ।
ਹੂੰ।
ਹੁਣ ਇਦਾਂ ਹੀ ਆ ਸਾਡੀ ਸਟੇਟ ਕਰ ਰਹੀ ਆ।
ਹੂੰ।
ਹੁਣ ਪੰਜਾਬ ਦੀਆਂ ਆਰਥਿਕ, ਸਮਾਜਿਕ, ਧਾਰਮਿਕ, ਰਾਜਨੀਤਿਕ, ਸੱਭਿਆਚਾਰਕ, ਸਿੱਖਿਆ, ਸਿਹਤ ਸਾਰਿਆਂ ਤੇ ਹਮਲਾ ਕਰ ਰਹੀ ਆ ਤੇ ਪੰਜਾਬ ਦੇ ਲੋਕ ਚੁੱਪ ਕਰੀ ਬੈਠੇ ਨੇ।
ਹੂੰ। ਕੌਣ ਪਾ ਰਿਹਾ ਯੋਗਦਾਨ ਇਹਨਾਂ 'ਚ?
ਇਹ ਵੀ ਸਰਕਾਰ ਪਾ ਰਹੀ ਹੈ।
ਹੂੰ। ਕਿਹਦੇ ਥਰੂ ਕਰਦੀ ਹੈ ਸਰਕਾਰ ਇਹ ਕੰਮ?
ਨਹੀਂ, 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 ਸੰਨ ਛਿਆਹਠ ਦੇ ਵਿੱਚ, ਸੱਠ ਦੇ ਵਿੱਚ ਪੰਜਾਬ ਬਾਰੇ ਮੋਰਚਾ ਲੱਗਿਆ ਸੀ ਤੇ ਛੇ ਸਾਲ ਚੱਲਦਾ ਰਿਹਾ।
ਹੂੰ। ਹੂੰ।
ਕੇਂਦਰ ਸਰਕਾਰ ਦੇ ਨਾਸੀ ਧੂੰਆਂ ਲਿਆਤਾ ਸੀ।
ਹੂੰ।
ਉੱਨੀ ਸੌ ਪਝੱਤਰ ਚ ਐਮਰਜੈਂਸੀ ਲੱਗੀ, ਸਭ ਤੋਂ ਪਹਿਲਾਂ ਵਿਰੋਧ ਪੰਜਾਬ ਚੋਂ ਹੋਇਆ।
ਹੂੰ। ਹੂੰ। ਹੁਣ ਵੀ ਹੁਣ ਵੀ ਜਦੋਂ ਕੋਈ ਗ- ਅ- ਆਵਾਜ਼ ਉੱਠਦੀ ਹੈ, ਚੋਂ ਹੀ ਉੱਠਦੀ ਹੈ।
ਹੁਣ ਜੇ ਪੰਜਾਬ ਦੇ ਜੇ ਕਿਸਾਨੀ ਉੱਠੀ ਆ, ਕਿਸਾਨੀ ਤਾਂ ਉੱਠੀ ਆ ਜਦੋਂ ਕਿਸਾਨੀ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੀਆਂ ਇਹਨਾਂ ਨੇ ਜ਼ਮੀਨਾਂ ਵੀ ਖੋਹ ਲੈਣੀਆਂ ਨੇ।
ਹੂੰ, ਹੂੰ, ਹੂੰ।